ਇਹ ਕੋਸ਼ਤਨ ਪਹਿਲਾਂ ਨਿਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 198 ਡੇਟਡ 25 9 22 ਨੂੰ ਥਾਣਾ ਸਿਟੀ ਦਰਜ ਕੀਤਾ ਸੀ ਜਿਹਦੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਰੈਸਟ ਕੀਤਾ ਵਾ ਵਿਸ਼ਾਲ ਇਲੀਅਸ ਸ਼ਾਕਾ ਇਹ ਹੈਗਾ ਨੂਰਦੀ ਏਡੇ ਦਾ ਤੇ ਪੁੱਛ ਗਏ ਚ ਉਹ ਆ ਇਹਨੇ ਜਿਹੜੀ ਆ ਉਹ ਨਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਫਾਇਰਿੰਗ ਚ ਜੋ ਵਰਤਿਆ ਗਿਆ ਪਿਸਤਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਵਰਿੰਦਰ ਆ ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਛਤੇ ਵਿਅਕਤੀ ਸ਼ੱਕੀ ਹਾਲਤ ਚ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉਥੇ ਸਰਚ ਕਰਨ ਲਈ ਗਈ ਤੇ ਉਥੇ ਵਰਨ ਸੱਬਰਵਾਲ ਤੇ ਇੱਕ ਬਾਦਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੇ ਦੇਖ ਕੇ ਭਜੇ ਜਿੱਥੇ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਸਰ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜ ਹੈ ਹਾਂ ਬਾਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਇਹ ਆ ਵਰਨ ਤੇ ਇਹ ਪਹਿਲਾਂ ਹੀ ਪਰਚਾ ਉਹ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪਰਤਾਲ ਕਰਨ ਦੇ ਆ ਪਰ ਇਹਨਾਂ ਵੀ ਆਪਸ ਕੀ ਸੰਬੰਧ ਹੈ ਦੋਨ ਇਹ ਸ਼ਾ ਸਕਦਾ ਹੈ ਇਹਨਾਂ ਦੇ ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜਿਹੜਾ ਬੰਗੈਂਗ ਟਾਇਪ ਜੇ ਬਣਾਏ ਛੋਟੇ ਛੋਟੇ ਜੇ ਇਹ ਜਿਹੜਾ ਵਿਸ਼ਾਲ ਆ ਇਹ ਦੇ ਇਥੋਂ ਦਾ ਤਰਨਤਨ ਦਾ ਹੀ ਨੂਰ ਦੀ ੱਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰਾਲ ਉਹ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਧ ਦੀ ਵਿਹਾਰ ਆ ਉੱਥੇ ਜਲੰਧਰ ਉੱਥੋਂ ਦਾ ਰਹਿਣ ਵਾਲਾ ਤੇ ਇੱਥੇ ਇਹਦੀ ਭੂਆ ਵਾ ਤਰਨਤਨ ਇਹ ਪੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਹੈ ਇਹ ਉਹਨੂੰ ਹੀ ਮਿਲਣ ਆਇਆ ਸੀ ਦੇ ਇੱਥੋਂ ਹੀ ਬਾਕੀ ਲੜਕੇ ਨਾਲ ਲੜ ਕੇ ਸਰ ਇਹਨਾਂ ਨੇ ਕੱਲ ਕੋਈ ਇੱਥੇ ਖੋਹ ਜ਼ਰਾ ਵੀ ਕੀਤੀ ਸੀ ਰੇੜੀ ਵਾਲੇ ਕੋ ਕਿਸੇ ਕੋ ਗਨ ਪੁਆਇੰਟ ਹੈ ਜਾਂ ਕੋਈ ਨਹੀਂ ਖੋਹ ਵਾਲੀ ਕੋਈ ਗੱਲਬਾਤ ਨਹੀਂ ਗਈ ਤੇ ਸਾਨੂੰ ਉੱਥੇ ਘੁੰਮਣ ਦੇ ਸੀ ਸ਼ਾਇਦ ਕੋਈ ਵਾਰਦਾਨ ਕਰਦੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਟੋਟਲ ਕਿੰਨੇ ਇਤਿਆਹ ਫੜੇ ਟੋਟਲ ਹੈ 3 ਪਿਸਟਲ ਹੈ 1 ਦੋਸ਼ੀ ਕੋ ਫੜੇ ਗਿਆ ਤੇ 1 ਪਿਸਟਲ 1 2 4 ਹੈ ਟੋਟਲ ਫੜੇ 4 ਫੜੇ ਅਗਲੀ ਕੀ ਕਾਰਵਾਈ ਕੀਤੀ ਜਾਣੀ ਹੈ ਮਕਰ ਮੈਂਦਰ ਜੀ ਕਰ ਲਿਆ ਦਾ ਹੁਣ ਤਫਤੀਸ਼ ਕਰਨ ਨੇ ਜੋ ਜੋ ਗਾਂ ਨਵੇਂ ਤਾਂ ਥਾਣੇ ਕੇ ਫਿਰ ਤੁਹਾਨੂੰ ਦੱਸਾਂਗਾ ਸਰ ਗੋਲੀ ਚਲਾਉਣ ਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਿਆ ਨਾ ਛੋਟੇ ਛੋਟੇ ਗੈਂਗ ਜੇ ਨਾਲ ਬਣਾਏ ਆ ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦੇਂਦੇ ਤੇ ਹੁਣ ਅਰੈਸਟ ਹੋ ਗਿਆ ਹੁਣ ਸਖਤੀ ਨਾਲ ਪੁੱਛਗਿਛ ਕਰ ਰਹੇ ਇਹਨਾਂ ਕੋਲ ਸਰ ਮੋਰਡ ਹੁੰਦੇ ਚਾ ਨਾ ਨਾ ਇਤਨ ਦਿਨ ਮਾਰ ਮਿਲੇਗੀ ਇਹ ਭੱਲਾ